ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਪੰਜਾਬ ਦੇ ਮਸ਼ਹੂਰ ਗਾਇਕ Satwinder Bugga, ਜੋ ਆਪਣੀ ਗਾਇਕੀ ਦੇ ਨਾਲ ਕਾਫੀ ਜ਼ਿਆਦਾ ਫੇਮਸ ਨੇ ਦੁਨੀਆ ਭਰ ਦੇ ਵਿੱਚ, ਤਾਂ ਇਸ ਵੇਲੇ ਜਿਹੜਾ ਕਿ ਉਹਨਾਂ ਦੀ ਵਿਵਾਦ, ਜਿਹੜਾ ਘਰੇਲੂ ਵਿਵਾਦ, ਉਹ ਇੰਨਾ ਜ਼ਿਆਦਾ ਵੱਧ ਗਿਆ ਕਿ ਉਹਨਾਂ ਦੀ ਭਰਜਾਈ ਦੀ ਜਿਹੜੀ ਕਿ ਮੌਤ ਆ ਹੋ ਚੁੱਕੀ ਹੈ ਬੀਤੇ ਦਿਨੀ। ਤਾਂ ਉਹਨਾਂ ਦੇ ਘਰ ਦੀਆਂ ਸਿੱਧੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਸੇ ਘਰ ਦੇ ਵਿੱਚ Satwinder Bugga ਅਤੇ ਦਵਿੰਦਰ ਭੋਲਾ, ਜਿਹੜੇ ਕਿ ਉਹਨਾਂ ਦੇ ਬ੍ਰਦਰ ਨੇ, ਉਹ ਇਸੇ ਘਰ ਦੇ ਵਿੱਚ ਰਹਿੰਦੇ ਨੇ। ਇਹ ਜਿਹੜੀ ਸਾਹਮਣੇ ਤੁਸੀਂ ਕੋਠੀ ਦੇਖ ਰਹੇ ਹੋ, ਇਹ ਦਵਿੰਦਰ ਭੋਲੇ ਦੀ ਹੈ, ਜਿਸ ਦੀ ਘਰਵਾਲੀ ਦੀ ਜਿਹੜੀ ਕਿ ਮੌਤ ਹੋ ਚੁੱਕੀ ਹੈ। ਤਾਂ ਇਸ ਦੇ ਪਿੱਛੇ ਜਿਹੜੀ ਕੋਠੀ ਉਹ ਸਤਵਿੰਦਰ ਬੁੱਗੇ ਦੀ ਹੈ। ਹਾਲਾਂਕਿ ਸਤਵਿੰਦਰ ਬੁੱਗੇ ਦੀ ਜਿਹੜੀ ਕਿ ਪਤਨੀ ਹੈ, ਉਹ ਘਰ ਦੇ ਵਿੱਚ ਜ਼ਰੂਰ ਮੌਜੂਦ ਨੇ ਤੇ ਦਵਿੰਦਰ ਭੋਲਾ ਨੇ ਜਿਹੜੇ ਕਿ ਉਹਨਾਂ ਦੀ ਪਤਨੀ ਦੀ ਡੈਥ ਹੋ ਚੁੱਕੀ ਹੈ। ਤਾਂ ਘਰ ਦੇ ਵਿੱਚ ਜਿਹੜਾ ਕਿ ਸੰਨਾਟਾ ਵਾ ਉਹ ਫੈਲਿਆ ਹੋਇਆ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਮਕਾਰਪੁਰ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਸੰਨਾਟਾ ਘਰ ਦੇ ਵਿੱਚ ਪਸਰਿਆ ਹੋਇਆ, ਕਿਉਂਕਿ ਘਰ ਦੇ ਜੀਅ ਦੀ ਜਿਹੜੀ ਕਿ ਮੌਤ ਹੈ ਹੋ ਚੁੱਕੀ ਹੋਈ ਹੈ। ਤਾਂ ਪਿਛਲੇ ਲੰਬੇ ਸਮੇਂ ਤੋਂ Satwinder Bugga ਅਤੇ ਦਵਿੰਦਰ ਭੋਲੇ ਦੀ ਜਿਹੜੀ ਕਿ ਜ਼ਮੀਨੀ ਵਿਵਾਦ ਜਿਹੜਾ ਕਿ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਕੱਲ੍ਹ ਦੀ ਜੇਕਰ ਗੱਲ ਕਰੀਏ ਤਾਂ ਕੱਲ੍ਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਲੇਡੀ, ਇੱਕ ਮਹਿਲਾ ਦੀ ਜਿਹੜੀ ਕਿ ਜਾਨ ਹੈ ਉਹ ਚਲੀ ਜਾਂਦੀ ਹੈ। ਤਾਂ ਜੋ ਆਰੋਪ ਲਗਾਏ ਜਾ ਰਹੇ ਨੇ, ਇਹੀ ਕਿਹਾ ਜਾ ਰਿਹਾ ਕਿ ਸਤਵਿੰਦਰ ਬੁੱਗੇ ਦੀ ਪਤਨੀ ਅਤੇ ਦਵਿੰਦਰ ਭੋਲੇ ਦੀ ਪਤਨੀ, ਜਦੋਂ ਦੋਨਾਂ ਭਰਾਵਾਂ ਦੀ ਲੜਾਈ ਹੁੰਦੀ ਹੈ ਤਾਂ ਉਸ ਨੂੰ ਛੁਡਾਉਣ ਜਾਂਦੇ ਨੇ, ਤਾਂ ਉਸ ਦੌਰਾਨ ਦਵਿੰਦਰ ਭੋਲੇ ਦੀ ਜਿਹੜੀ ਕਿ ਪਤਨੀ ਹੈ, ਉਸ ਦੀ ਜਿਹੜੀ ਕਿ ਮੌਤ ਹੈ ਹੋ ਜਾਂਦੀ ਹੈ। ਹਾਲਾਂਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਕਿ ਹਸਪਤਾਲ ਦੇ ਵਿੱਚ ਰੱਖੀ ਹੋਈ ਹੈ। ਤਾਂ ਮੰਗ ਹੈ ਜਿਹੜੀ ਕਿ ਲਗਾਤਾਰ ਉਹਨਾਂ ਦੇ ਭਰਾ ਨੇ ਜਿਹੜੇ ਦਵਿੰਦਰ ਭੋਲਾ, ਇੱਕੋ ਕੀਤੀ ਜਾ ਰਹੀ ਹੈ ਕਿ ਪੋਲੀਟੀਕਲ ਜਿਹੜਾ ਕਿ ਪ੍ਰੈਸ਼ਰ ਹੈ ਉਸ ਦੇ ਕਾਰਨ ਸਤਵਿੰਦਰ ਬੁੱਗੇ ਦੇ ਉੱਤੇ ਜਿਹੜੀ ਕਿ ਅੱਜ ਤੱਕ ਹੈ ਜਿਹੜੀ ਕਿ ਕੋਈ ਕਾਰਵਾਈ ਹੈ ਉਹ ਨਹੀਂ ਹੋਈ। ਤਾਂ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਅੰਦਰ ਜਿਹੜਾ ਕਿ ਸੰਨਾਟਾ ਪਸਰਿਆ ਹੋਇਆ, ਕੋਈ ਵੀ ਇਸ ਘਰ ਦੇ ਵਿੱਚ ਮੌਜੂਦ ਨਹੀਂ, ਕਿਉਂਕਿ ਦੋਨਾਂ ਭਰਾਵਾਂ ਦੇ ਜੇਕਰ ਬੱਚਿਆਂ ਦੀ ਗੱਲ ਕਰੀਏ ਤਾਂ ਸਤਵਿੰਦਰ ਬੁੱਗੇ ਦੇ ਦੋ ਬੱਚੇ ਨੇ, ਉਹ ਵੀ ਬਾਹਰ ਫੋਰਨ ਦੇ ਵਿੱਚ ਰਹਿੰਦੇ ਨੇ। ਤਾਂ ਦਵਿੰਦਰ ਭੋਲੇ ਦਾ ਵੀ ਇੱਕ ਬੱਚਾ ਜਿਹੜਾ ਕਿ ਉਹ ਵੀ ਬਾਹਰ ਫੋਰਨ ਦੇ ਵਿੱਚ ਰਹਿੰਦਾ ਹੈ। ਤਾਂ ਕਈ ਵਾਰ ਗੁੱਸਾ ਇਨਸਾਨ ਦੇ ਉੱਤੇ ਇੰਨਾ ਜ਼ਿਆਦਾ ਹੈਵੀ ਹੋ ਜਾਂਦਾ ਹੈ ਕਿ ਉਸਨੂੰ ਪਤਾ ਨਹੀਂ ਲੱਗਦਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਲਗਾਤਾਰ ਸੋਸ਼ਲ ਮੀਡੀਆ ਤੇ ਪਿਛਲੇ ਕਈ ਦਿਨਾਂ ਤੋਂ ਜਾਂ ਕਈ ਮਹੀਨਿਆਂ ਤੋਂ ਜਾਂ ਕਈ ਸਾਲਾਂ ਤੋਂ ਤੁਸੀਂ ਕਹਿ ਸਕਦੇ ਹੋ ਕਿ ਦੋਨੋਂ ਭਰਾ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਉਂਦੇ ਨੇ। ਇੱਕ ਦੂਜੇ ਦੇ ਨਾਲ ਝਗੜਾ ਹੁੰਦਾ, ਹੱਥੋਂ ਪਾਈ ਵੀ ਹੁੰਦੀ ਹੈ, ਇਲਜ਼ਾਮ ਵੀ ਲਗਾਏ ਜਾਂਦੇ ਨੇ। ਤਾਂ ਕੱਲ੍ਹ ਫਿਰ ਉਹਨਾਂ ਦੇ ਦੋਨਾਂ ਭਰਾਵਾਂ ਦੇ ਵਿੱਚ ਜਿਹੜਾ ਕਿ ਵਿਵਾਦ ਇੰਨਾ ਜ਼ਿਆਦਾ ਵੱਧ ਜਾਂਦਾ, Live ਹੋ ਕੇ ਦੋਨੋਂ ਭਰਾਵਾਂ ਦੇ ਵੱਲੋਂ ਦੱਸਿਆ ਵੀ ਜਾਂਦਾ ਹੈ, ਪਰ ਉਸ ਵਿਵਾਦ ਨੂੰ ਰੋਕਣ ਦੇ ਲਈ ਦੋਨਾਂ ਭਰਾਵਾਂ ਦੀਆਂ ਜਿਹੜੀਆਂ ਕਿ ਪਤਨੀਆਂ ਨੇ ਉੱਥੇ ਪਹੁੰਚਦੀਆਂ ਨੇ ਮੋਟਰ ਦੇ ਉੱਤੇ ਖੇਤ ਦੇ ਵਿੱਚ, ਜਿਸ ਜਗ੍ਹਾ ਤੇ ਦੋਨੋਂ ਭਰਾ ਲੜ ਰਹੇ ਹੁੰਦੇ ਨੇ। ਤਾਂ ਉਸੇ ਦੌਰਾਨ ਦਵਿੰਦਰ ਭੋਲੇ ਦੀ ਪਤਨੀ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ। ਤਾਂ ਹੁਣ ਉਸ ਦੇ ਵੱਲੋਂ ਰੋ ਰੋ ਕੇ ਜਿਹੜਾ ਕਿ ਸਰਕਾਰ ਅਤੇ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਉਸ ਨੂੰ ਜਿਹੜਾ ਕਿ ਇਨਸਾਫ ਹੈ ਉਹ ਦਿੱਤਾ ਜਾਵੇ। ਤਾਂ ਨਾਲ ਦੀ ਨਾਲ ਜੇਕਰ ਗੱਲ ਕਰੀਏ ਤਾਂ Satwinder Bugga ਵੀ ਆਪਣਾ ਪੱਖ ਜਿਹੜਾ ਕਿ ਉਹ ਰੱਖਦੇ ਰਹੇ ਨੇ ਪਹਿਲਾਂ ਵੀ, ਤਾਂ ਹੁਣ ਹਾਲਾਂਕਿ ਘਰ ਦੇ ਵਿੱਚ ਮੌਜੂਦ ਨਹੀਂ ਨੇ। ਤਾਂ ਘਰ ਦੀ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਕਿਸ ਤਰ੍ਹਾਂ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਕਿ ਸੰਨਾਟਾ ਵਾ ਉਹ ਪਸਰਿਆ ਹੋਇਆ। ਕੈਮਰਾ ਪਰਸਨ ਸੰਨੀ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਮੁਕਾਰਪੁਰ।